ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਤਰਨ ਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਨੂੰ ਡੂੰਘਾਈ ਵਿੱਚ ਉਸਦੀ ਪੜਤਾਲ ਕਰਨ ਦੀ ਇਸ ਵੇਲੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁਣ ਬਣੀ ਨਜ਼ਰ ਆ ਰਹੀ ਹੈ। ਮੈਂ ਜ਼ਰੂਰ ਚਾਹਾਂਗੀ ਕਿ ਅੱਜ ਆਪਾਂ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਉੱਪਰ ਗੱਲ ਸਾਂਝੀ ਕਰੀਏ। ਪੰਥਕ ਹਲਕੇ ਵਿੱਚ Bhagwant mann ਦੀ ਜਿੱਤ ਨੂੰ ਕਿਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ? ਮਨਦੀਪ ਸਿੰਘ ਦੀ ਜੇਕਰ ਗੱਲ ਕਰ ਲਈਏ, ਮਨਦੀਪ ਸਿੰਘ ਤੋਂ ਕਈ ਉਮੀਦਾਂ ਨਜ਼ਰ ਆ ਰਹੀਆਂ ਸੀ ਕਿ ਜਿੱਤ ਹੋ ਸਕਦੀ ਹੈ, ਪਰ ਹਾਰ ਹੋ ਜਾਂਦੀ ਹੈ, ਤਾਂ ਇਸ ਹਾਰ ਨੂੰ ਕਿਵੇਂ ਦੇਖਿਆ ਜਾਵੇ, ਇਸ ਤੇ ਗੱਲ ਸਾਂਝੀ ਕਰਨਾ, ਕਿਉਂਕਿ ਹੁਣ ਕਈ ਲੋਕਾਂ ਦੇ ਜ਼ਿਹਨ ਵਿੱਚ ਇਹ ਵੀ ਸਵਾਲ ਆ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਵੀ ਜਿੱਤ ਕੀ ਮਹਿਜ਼ ਇੱਕ ਤੁੱਕਾ ਹੀ ਸਮਝਿਆ ਜਾਵੇ ਉਸ ਵੇਲੇ। ਸੋ ਜ਼ਰੂਰ ਜੋ ਹੁਣ ਵੱਖ-ਵੱਖ ਸਥਿਤੀਆਂ ਬਣੀਆਂ ਇਹਨਾਂ ਚੋਣ ਨਤੀਜੇ ਤੋਂ ਬਾਅਦ, ਇਸ ਦੇ ਉੱਪਰ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਲਗਾਤਾਰ ਗੱਲ ਕਰ ਰਿਹਾ ਸੀ ਪਿਛਲੇ ਸਮਿਆਂ ਤੋਂ ਕਿ ਸਿੱਖ ਵੋਟਾਂ ਦਾ ਅਗਰ ਧਰੁਵੀਕਰਨ ਹੋ ਗਿਆ ਤੇ ਉਹਦੇ ਨਾਲ ਦੂਜੀਆਂ ਧਿਰਾਂ ਨੂੰ ਫਾਇਦਾ ਹੋਏਗਾ। ਹੁਣ ਪੰਥਕ ਹਲਕਾ ਤਰਨ ਤਾਰਨ ਦਾ, ਤਰਨ ਤਾਰਨ ਦੇ ਪੰਥਕ ਹਲਕੇ ਦੇ ਵਿੱਚ ਮਨਦੀਪ ਸਿੰਘ ਖਾਲਸਾ ਦਾ ਹਾਰ ਜਾਣਾ, ਉੱਨੀ ਹਜ਼ਾਰ ਤੋਂ ਵੀਹ ਹਜ਼ਾਰ ਦੇ ਦਰਮਿਆਨ ਉਹਨੂੰ ਵੋਟਾਂ ਪਈਆਂ। ਅਕਾਲੀ ਦਲ ਨੂੰ ਅਠਾਈ ਹਜ਼ਾਰ ਤੋਂ ਉਨੱਤੀ ਹਜ਼ਾਰ ਦੇ ਦਰਮਿਆਨ ਵੋਟਾਂ ਪਈਆਂ। ਜੇ ਤੁਸੀਂ ਸੁਖਬੀਰ ਬਾਦਲ ਦੀ ਧਿਰ ਨੂੰ ਪੈਣ ਵਾਲੀਆਂ ਵੋਟਾਂ ਤੇ ਪੰਥਕ ਜਥੇਬੰਦੀ ਦੀਆਂ ਵੋਟਾਂ ਦੇਖ ਲਓ ਤੇ ਇਹ ਵੋਟਾਂ ਪੰਤਾਲੀ ਹਜ਼ਾਰ ਤੋਂ ਵੱਧ ਬਣ ਜਾਂਦੀਆਂ ਨੇ। ਹੁਣ ਇੱਥੇ ਅਸੀਂ ਇਹਨੂੰ ਤਕਨੀਕੀ ਤੌਰ ਤੇ ਸਮਝੀਏ, ਇਹ ਜਿੱਤ Bhagwant mann ਦੀ ਹੈ। Bhagwant mann ਨੇ aam aadmi party 'ਚ ਸਭ ਤੋਂ ਸਥਾਪਿਤ ਚਿਹਰੇ ਨੂੰ ਸ਼ਾਮਲ ਕਰਾ ਕੇ ਟਿਕਟ ਦਿੱਤੀ। ਹਰਮੀਤ ਸੰਧੂ ਪਹਿਲਾਂ ਤਿੰਨ ਵਾਰ ਜਿੱਤਿਆ, ਦੋ 'ਚ ਜਿੱਤਿਆ, ਸੱਤ 'ਚ ਜਿੱਤਿਆ, ਬਾਰਾਂ 'ਚ ਜਿੱਤਿਆ, ਫਿਰ ਸਤਾਰਾਂ ਔਰ ਬਾਈ 'ਚ ਹਾਰਿਆ ਤੇ ਹੁਣ ਪੱਚੀ 'ਚ ਜਿੱਤ ਗਿਆ। ਛੇਵੀਂ ਚੋਣ ਸੀ ਹਰਮੀਤ ਸਿੰਘ ਸੰਧੂ ਦੀ, ਚੌਥੀ ਵਾਰੀ ਐਮਐਲਏ ਬਣਿਆ। ਪਿਛਲੀ ਵਾਰੀ ਅਕਾਲੀ ਦਲ ਨੂੰ ਮਿਲੀਆਂ ਸੀ ਚਾਲੀ ਹਜ਼ਾਰ ਤੋਂ ਵੱਧ ਵੋਟਾਂ, ਐਤਕੀ aam aadmi party ਚਾਲੀ ਹਜ਼ਾਰ ਤੋਂ ਵੱਧ ਵੋਟਾਂ ਤੇ ਲੈ ਕੇ ਗਈ ਹੈ ਬਿਆਲੀ ਹਜ਼ਾਰ ਵੋਟਾਂ। ਬਾਈ ਚ aam aadmi party ਦੀਆਂ ਪੰਜਾਹ ਹਜ਼ਾਰ ਵੋਟਾਂ ਸੀ, ਉਹ ਘਟ ਕੇ ਬਿਆਲੀ ਹਜ਼ਾਰ ਤਰਤਾਲੀ ਹਜ਼ਾਰ ਦੇ ਦਰਮਿਆਨ ਆ ਗਈਆਂ। ਸੱਤ ਸਾਢੇ ਸੱਤ ਹਜ਼ਾਰ ਵੋਟ aam aadmi party ਦੀ ਵੀ ਘਟੀ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਮਨਦੀਪ ਸਿੰਘ ਖਾਲਸਾ ਦੀ ਧਿਰ, ਪੁਨਰ ਸੁਰਜੀਤ ਅਕਾਲੀ ਦਲ, ਵਾਰਸ ਪੰਜਾਬ ਦੇ ਇਹ ਪੰਥਕ ਧਿਰਾਂ ਜਿਹੜੀਆਂ ਨੇ ਤਕੜੀਆਂ ਹੋ ਗਈਆਂ। ਮਨਦੀਪ ਸਿੰਘ ਖਾਲਸਾ ਨਹੀਂ ਜਿੱਤ ਸਕੇ, ਗੱਲ ਸਮਝ ਆਉਂਦੀ ਹੈ, ਲੇਕਿਨ ਮਨਜੀਤ ਮਨਦੀਪ ਸਿੰਘ ਖਾਲਸਾ ਦੀ ਜਿਹੜੀ ਇਹ ਹਾਰ ਹੈ ਇਹ ਹਾਰ ਉਤਸ਼ਾਹਜਨਕ ਹੈ। ਇਸ ਹਾਰ ਦੇ ਨਾਲ ਉਹਨਾਂ ਕੋਲੇ ਇਹ ਉਮੀਦ ਹੈ ਕਿ ਪੰਥਕ ਵੋਟਾਂ ਦਾ ਸਾਡਾ ਆਧਾਰ ਹੈ, ਪੰਥਕ ਲੋਕ ਸਾਨੂੰ ਵੀ ਪ੍ਰਵਾਨ ਕਰਦੇ ਨੇ, ਅਸੀਂ ਵੀ ਉੱਨੀ ਵੀਹ ਹਜ਼ਾਰ ਤੇ ਖੜੇ ਹਾਂ। ਤੀਜੀ ਤੀਜੇ ਨੰਬਰ ਤੇ ਮਨਦੀਪ ਸਿੰਘ ਖਾਲਸਾ ਰਹੇ। ਠੀਕ ਹੈ, ਮਨਦੀਪ ਸਿੰਘ ਖਾਲਸਾ ਨਵਾਂ ਕੈਂਡੀਡੇਟ ਸੀ, ਕੁਝ ਦਿਨ ਪਹਿਲਾਂ ਹੀ ਉਹਨੂੰ ਪਤਾ ਲੱਗਿਆ ਕਿ ਉਹਨੇ ਚੋਣ ਲੜਨੀ ਹੈ, ਉਹ ਸਥਾਪਿਤ ਲੀਡਰ ਨਹੀਂ ਸੀ। ਅੰਮ੍ਰਿਤਪਾਲ ਇੱਕ ਸਥਾਪਿਤ ਲੀਡਰ ਬਣ ਚੁੱਕਿਆ ਸੀ। ਅੰਮ੍ਰਿਤਪਾਲ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ ਸੀ। ਅੰਮ੍ਰਿਤਪਾਲ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦੀ ਅੰਮ੍ਰਿਤ ਸੰਚਾਰ ਮੁਹਿੰਮ ਚਲਾ ਰਿਹਾ ਸੀ। ਅੰਮ੍ਰਿਤਪਾਲ ਦੇ ਨਾਲ ਵਿਵਾਦ ਵੀ ਜੁੜੇ ਰਹੇ। ਅੰਮ੍ਰਿਤਪਾਲ ਦਾ ਚਿਹਰਾ ਇੱਕ ਵੱਡਾ ਹੋ ਗਿਆ ਸੀ ਔਰ ਅੰਮ੍ਰਿਤਪਾਲ ਡਿਬੇਟ ਦਾ ਵਿਸ਼ਾ ਬਣ ਗਿਆ ਸੀ। ਔਰ ਅੰਮ੍ਰਿਤਪਾਲ ਦੇ ਪ੍ਰਤੀ ਸਾਡੇ ਮੁਲਕ ਦੇ ਕੌਮੀ ਮੀਡੀਆ ਨੇ ਵੀ ਬੜੀ ਭੜਾਸ ਕੱਢੀ ਸੀ। ਅੰਮ੍ਰਿਤਪਾਲ ਇੱਕ ਮੁੱਦਾ ਬਣਿਆ ਸੀ। ਇਸ ਕਰਕੇ ਅੰਮ੍ਰਿਤਪਾਲ ਜਦੋਂ lok ਸਭਾ ਦੀ ਚੋਣ ਲੜਿਆ ਤੇ ਉਹ ਤਰਨ ਤਾਰਨ ਦੇ ਇਸ ਹਲਕੇ ਤੋਂ ਚੁਤਾਲੀ ਹਜ਼ਾਰ ਵੋਟਾਂ ਲੈ ਕੇ ਗਿਆ ਸੀ। ਪਿਛਲੀ ਵਾਰੀ ਅੰਮ੍ਰਿਤਪਾਲ ਜਦੋਂ ਪਾਰਲੀਮੈਂਟ ਦੀ ਚੋਣ ਸੀ, ਉਹ ਇੱਕ ਮੁੱਦਾ ਸੀ। ਮਨਦੀਪ ਸਿੰਘ ਖਾਲਸਾ ਆਪਣੇ ਆਪ ਦੇ ਵਿੱਚ ਮੁੱਦਾ ਨਹੀਂ ਸੀ। ਇਸ ਕਰਕੇ ਮੈਂ ਇਹ ਕਹਿਣਾ ਚਾਹੂੰਗਾ ਕਿ ਮਨਦੀਪ ਸਿੰਘ ਖਾਲਸਾ ਦੀ ਜਿਹੜੀ ਜਿਹੜੀ ਵੋਟ ਮਿਲੀ ਹੈ ਮਨਦੀਪ ਸਿੰਘ ਖਾਲਸਾ ਨੂੰ, ਤਸੱਲੀਜਨਕ, ਸੰਤੋਸ਼ਜਨਕ ਹੈ। ਹਾਂ, ਇਹਨੂੰ ਮੈਂ ਵਾਰਸ ਪੰਜਾਬ ਦੇ, ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ ਦੀ ਹਾਰ ਜ਼ਰੂਰ ਮੰਨਦਾ। ਇਹਨਾਂ ਨੂੰ ਸੰਗਠਿਤ ਅੰਦੋਲਨ ਚਲਾਉਣ ਦੀ ਲੋੜ ਹੈ, ਪੰਥਕ ਏਕਤਾ ਕਰਨ ਦੀ ਲੋੜ ਹੈ। ਮਨਦੀਪ ਸਿੰਘ ਦੇ ਨਾਲ ਜਦੋਂ ਮਨਦੀਪ ਸਿੰਘ ਕੈਂਡੀਡੇਟ ਬਣਿਆ, ਸਾਰੀਆਂ ਧਿਰਾਂ ਨੇ ਏਕਤਾ ਕਰਨ ਤੋਂ ਬਾਅਦ ਮਨਦੀਪ ਸਿੰਘ ਦੇ ਨਾਮ ਦਾ ਐਲਾਨ ਨਹੀਂ ਕੀਤਾ। ਪੁਨਰ ਸੁਰਜੀਤ ਅਕਾਲੀ ਦਲ ਨੇ ਤਾਂ ਬਾਅਦ ਚ ਸਮਰਥਨ ਦਿੱਤਾ ਮਨਦੀਪ ਸਿੰਘ ਦੀ ਧਿਰ ਨੂੰ। ਸੋ ਅਗਰ ਲੋਕਾਂ ਦੇ ਵਿੱਚ ਸਪਸ਼ਟ ਸੁਨੇਹਾ ਨਹੀਂ ਜਾਂਦਾ ਕਿ ਪੰਥਕ ਧਿਰਾਂ ਇਕੱਠੀਆਂ ਨੇ, ਸਾਂਝੀਆਂ ਚੋਣਾਂ ਲੜ ਰਹੀਆਂ ਨੇ, ਤੇ ਇਸ ਤਰ੍ਹਾਂ ਦਾ ਹਾਲ ਹੋਣਾ ਹੀ ਹੈ। ਇਹ ਜਿਹੜੀ ਹਾਰ ਹੋਈ ਹੈ, ਕਿਤੇ ਨਾ ਕਿਤੇ ਜਿਹੜੀਆਂ ਪੰਥਕ ਧਿਰਾਂ ਨੇ, ਵਾਰਸ ਪੰਜਾਬ ਦੇ, ਪੁਨਰ ਸੁਰਜੀਤ ਅਕਾਲੀ ਦਲ, ਇਹ ਆਪਸ 'ਚ ਬਹੁਤ ਤਕੜੇ ਏਕੇ ਦਾ ਪ੍ਰਗਟਾਵਾ ਨਹੀਂ ਕਰ ਸਕੀਆਂ। ਪਹਿਲਾਂ ਸੰਦੀਪ ਸਿੰਘ ਨੂੰ ਚੋਣ ਲੜਾਉਣ ਦੀ ਗੱਲ ਚੱਲੀ, ਫਿਰ ਮਨਦੀਪ ਸਿੰਘ ਨੂੰ ਚੋਣ ਲੜਾਉਣ ਦੀ ਗੱਲ ਚੱਲੀ। gyani Harpreet singh ਦੀ party ਮਨਦੀਪ ਸਿੰਘ ਨੂੰ ਟਿਕਟ ਦੇਣਾ ਚਾਹੁੰਦੀ ਸੀ, ਮਨਦੀਪ ਸਿੰਘ ਆਜ਼ਾਦ ਹੋ ਗਏ, ਬਾਅਦ ਚ ਵਾਰਸ ਪੰਜਾਬ ਜਥੇਬੰਦੀ ਨਾਲ ਆਈ। ਸੋ ਲੋਕਾਂ 'ਚ ਸਪਸ਼ਟਤਾ ਨਹੀਂ ਆਈ। ਇੱਕ ਤਾਂ ਇਹ ਸਪਸ਼ਟਤਾ ਆਉਣੀ ਬਹੁਤ ਜ਼ਰੂਰੀ ਹੈ। ਦੂਸਰਾ, ਪੁਨਰ ਸੁਰਜੀਤ ਅਕਾਲੀ ਦਲ ਔਰ ਵਾਰਸ ਪੰਜਾਬ ਦੇ ਇਹ ਸੋਚ ਲੈਣ ਕਿ ਅੰਮ੍ਰਿਤਪਾਲ ਪੰਜਾਬ 'ਚ ਇੱਕ ਹੈ, ਜਿਵੇਂ Bhagwant mann ਇੱਕ ਹੈ। Bhagwant mann ਦੀ ਜਿੱਤ ਦਾ ਕਾਰਨ ਕੀ ਹੈ? ਇੱਕ ਤਾਂ ਉਹ ਸੱਤਾ 'ਚ ਹੈ, ਉਹ ਦੂਜੀਆਂ ਪਾਰਟੀਆਂ ਦੇ ਸਥਾਪਿਤ ਤੇ ਤਕੜੇ ਲੀਡਰ ਤੋੜ ਕੇ aam aadmi party 'ਚ ਲਿਆਉਂਦਾ। ਹਰਮੀਤ ਸੰਧੂ ਤਾਂ ਅਕਾਲੀ ਸੀ, ਪੰਜ ਵਾਰ ਚੋਣਾਂ ਲੜਨ ਵਾਲੇ ਵਿਅਕਤੀ ਨੂੰ Bhagwant mann ਨੇ ਚੋਣ ਲੜਾਈ, Bhagwant mann ਜਿੱਤਿਆ। ਇਸ ਜਿੱਤ ਨਾਲ Bhagwant mann ਤਕੜਾ ਹੋਇਆ ਵੀ ਪੰਥਕ ਹਲਕੇ 'ਚ ਵੀ ਜਿੱਤ ਗਿਆ, ਲੇਕਿਨ ਵੀਹ ਸੌ ਸਤਾਈ ਦੀਆਂ ਚੋਣਾਂ 'ਚ Bhagwant mann ਨੂੰ ਇੱਕ ਸੌ ਸਤਾਰਾਂ ਸੀਟਾਂ ਤੇ ਇਸ ਤਰ੍ਹਾਂ ਦੇ ਬੰਦੇ ਚਾਹੀਦੇ ਹੋਣਗੇ ਜਿਹੜੇ ਹਰਮੀਤ ਸਿੰਘ ਸੰਧੂ ਦੇ ਕੱਦ ਦੇ ਹੋਣ, ਅਗਰ aam aadmi party ਨੂੰ ਜਿਤਾਉਣਾ ਹੈ। ਕਿਉਂਕਿ aam aadmi party ਦੇ ਜਿਹੜੇ ਮੌਜੂਦਾ ਐਮ ਐਲ ਏ ਨੇ ਉਹ ਇਸ ਸਥਿਤੀ 'ਚ ਨਹੀਂ ਹੈ ਸਾਰੇ ਦੇ ਸਾਰੇ ਕਿ ਉਹ ਜਿੱਤ ਸਕਣ। ਸੋ Bhagwant mann ਨੂੰ ਤਕੜੇ ਕੈਂਡੀਡੇਟ ਚਾਹੀਦੇ ਨੇ। ਇਹ ਤਾਂ ਜ਼ਿਮਨੀ ਚੋਣ ਸੀ, ਜਦੋਂ ਪੂਰੇ ਪੰਜਾਬ 'ਚ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਾਈ ਹੋਣੀ ਹੈ, ਉਦੋਂ ਜਿਹੜਾ ਜ਼ੋਰ ਇੱਕ ਸੀਟ ਤੇ ਲੱਗਦਾ ਇੱਕ ਸੌ ਸਤਾਰਾਂ ਤੇ ਨਹੀਂ ਲੱਗ ਸਕਦਾ। Bhagwant mann ਨੂੰ ਵੀ ਤਕੜੇ ਚਿਹਰਿਆਂ ਦੀ ਲੋੜ ਪੈਣੀ ਹੈ। ਇਸ ਕਰਕੇ ਪੁਨਰ ਸੁਰਜੀਤ ਅਕਾਲੀ ਦਲ, ਵਾਰਿਸ ਪੰਜਾਬ ਦੇ, ਇਹਨਾਂ ਅੱਗੇ ਬਹੁਤ ਮਹੱਤਵਪੂਰਨ ਹੈ ਹਰਜੋਤ ਜੀ ਇਹ ਗੱਲ ਕਿ ਇਹ ਸਾਰੇ ਪੰਥਕ ਕੌਂਸਲ ਦੇ ਝੰਡੇ ਹੇਠਾਂ ਇਕੱਠੇ ਹੋਣ। ਪੰਥਕ ਕੌਂਸਲ ਇਲੈਕਟਡ ਡੈਲੀਗੇਟਾਂ ਵੱਲੋਂ ਚੁਣੇ ਗਏ ਸੀ, ਬੀਬੀ ਸਤਵੰਤ ਕੌਰ ਜਿਹੜੇ ਚੇਅਰਪਰਸਨ ਨੇ। ਪੰਥਕ ਕੌਂਸਲ ਪੰਜਾਬ 'ਚ ਤਕੜੀ ਹੋਣੀ ਚਾਹੀਦੀ ਹੈ। ਪੰਥਕ ਕੌਂਸਲ ਨੂੰ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰਕੇ ਉਹਦੀ ਅਗਵਾਈ ਕਰਨੀ ਚਾਹੀਦੀ ਹੈ, ਤਾਂ ਹੀ ਪੰਜਾਬ ਦੇ ਵਿੱਚ ਸਾਰੀਆਂ ਧਿਰਾਂ ਇੱਕ ਸੌ ਸਤਾਰਾਂ ਅਜਿਹੇ ਚਿਹਰੇ ਲੱਭ ਸਕਣਗੀਆਂ ਜਿਹੜੇ ਚਿਹਰਿਆਂ ਨੇ ਕੁਝ ਨਾ ਕੁਝ ਸਮਾਜ ਲਈ ਕੀਤਾ ਹੋਵੇ, ਜਿਨ੍ਹਾਂ ਦੀ ਕੋਈ ਭੂਮਿਕਾ ਹੋਵੇ, ਜਿਨ੍ਹਾਂ ਦਾ ਕੋਈ ਯੋਗਦਾਨ ਹੋਵੇ। ਮਨਦੀਪ ਸਿੰਘ ਨਵਾਂ ਸੀ, ਮਨਦੀਪ ਸਿੰਘ ਨੂੰ ਅਗਰ ਤਜਰਬਾ ਹੁੰਦਾ, ਮਨਦੀਪ ਸਿੰਘ ਤਾਂ ਪੰਜ ਸੱਤ ਦਸ ਦਿਨ ਪਹਿਲਾਂ ਕਾਗਜ਼ ਭਰਨ ਤੋਂ ਮੈਦਾਨ 'ਚ ਆਇਆ ਔਰ ਸੰਦੀਪ ਸਿੰਘ ਦਾ ਭਰਾ ਹੈ। ਮਨਦੀਪ ਸਿੰਘ ਨੇ ਸੋਚਿਆ ਹੀ ਨਹੀਂ ਸੀ ਕਦੀ ਉਹ ਚੋਣ ਲੜੂਗਾ, ਫਿਰ ਵੀ ਲੋਕਾਂ ਨੇ ਵੀਹ ਹਜ਼ਾਰ ਵੋਟਾਂ ਪਾਈਆਂ। ਇਹ ਇਸ ਕਰਕੇ ਪਈਆਂ ਕਿਉਂਕਿ shri Akal takhat sahib ਦਾ ਜਿਹੜਾ ਹੁਕਮਨਾਮਾ ਸੀ, ਜਿਹੜੀ ਕਮੇਟੀ ਬਣੀ, ਭਰਤੀ ਹੋਈ, ਲੋਕਾਂ ਨੂੰ ਪੁਨਰ ਸੁਰਜੀਤ ਤੇ ਆਸ ਸੀ, ਲੋਕਾਂ ਨੂੰ ਵਾਰਿਸ ਪੰਜਾਬ ਤੇ ਆਸ ਸੀ, ਇਹ ਤਾਂ ਵੋਟਾਂ ਪੈ ਗਈਆਂ। ਸੋ ਅਗਲੀ ਵਾਰੀ ਇਹਨਾਂ ਨੂੰ ਚੰਗੇ ਕੈਂਡੀਡੇਟ ਲੱਭਣੇ ਪੈਣੇ ਪੰਜਾਬ 'ਚ ਔਰ ਅੰਦੋਲਨ ਚਲਾਉਣਾ ਪੈਣਾ ਹੈ ਪੰਜਾਬ ਦੇ ਵਿੱਚ। ਜਦੋਂ ਦਾ ਪੁਨਰ ਸੁਰਜੀਤ ਅਕਾਲੀ ਦਲ ਬਣਿਆ, ਨਵੇਂ ਅਕਾਲੀ ਦਲ ਨੇ ਜਾਂ ਪੁਨਰ ਸੁਰਜੀਤ ਅਕਾਲੀ ਦਲ ਨੇ ਕੋਈ ਵੱਡਾ ਅੰਦੋਲਨ ਨਹੀਂ ਚਲਾਇਆ, ਨਾ ਨਸ਼ਿਆਂ ਦੇ ਖਿਲਾਫ ਕੋਈ ਅੰਦੋਲਨ ਚੱਲਿਆ। ਹਜੇ ਭਰਤੀ ਤੇ ਅਹੁਦੇਦਾਰੀਆਂ ਤੇ ਲੱਗੇ ਨੇ ਔਰ ਵਿੱਚ ਵਿੱਚ ਪ੍ਰੈਸ ਨੋਟ ਆ ਜਾਂਦੇ ਨੇ ਕਿ aam aadmi party ਦਾ ਆਹ ਲੀਡਰ aam aadmi party ਛੱਡ ਕੇ ਪੁਨਰ ਸੁਰਜੀਤ ਅਕਾਲੀ ਦਲ 'ਚ ਸ਼ਾਮਲ ਹੋ ਗਿਆ। ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ ਕਿ ਇਸ ਪਾਸੇ ਜ਼ੋਰ ਦੇਣ ਦੀ ਬਜਾਏ ਕਿ ਕੋਈ aam aadmi party 'ਚੋਂ ਆ ਗਿਆ, ਕੋਈ ਇੱਧਰੋਂ ਆ ਗਿਆ, ਇਸ ਗੱਲ ਤੇ ਜ਼ੋਰ ਦੇਣ ਦੀ ਲੋੜ ਹੈ ਕਿ ਅੰਦੋਲਨ ਕੋਈ ਖੜਾ ਕੀਤਾ ਜਾ ਸਕਦਾ ਹੈ ਜਾਂ ਨਹੀਂ, ਪੰਜਾਬ ਦੇ ਮੁੱਦਿਆਂ ਤੇ ਕੋਈ ਲੜਾਈ ਲੜੀ ਜਾ ਸਕਦੀ ਹੈ ਜਾਂ ਨਹੀਂ। ਮੈਂ ਬੜਾ ਹੈਰਾਨ ਹੋਇਆ ਹਰਜੋਤ ਜੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਅੰਦੋਲਨ ਹੈ, ਪੰਜਾਬ ਦੇ ਲੀਡਰਾਂ ਨੂੰ ਵਿਦਿਆਰਥੀਆਂ ਦੇ ਅੰਦੋਲਨ 'ਚ ਜਾ ਕੇ ਪੰਜਾਬ ਦੇ ਯੂਨੀਵਰਸਿਟੀ ਦੀ ਲੜਾਈ ਲੜਨ ਦੀ ਗੱਲ ਕਰਨੀ ਪੈ ਰਹੀ ਹੈ ਔਰ ਵਿਦਿਆਰਥੀ ਲੀਡਰਾਂ ਤੋਂ ਨਾਰਾਜ਼ ਨੇ ਵੀ ਤੁਸੀਂ ਪਹਿਲਾਂ ਕਦੀ ਆਉਂਦੇ ਨਹੀਂ ਤੇ ਜਦੋਂ ਅਸੀਂ ਅੰਦੋਲਨ ਕਰਦੇ ਹਾਂ, ਤੁਸੀਂ ਆ ਕੇ ਮੰਚ ਸਾਂਭ ਲੈਂਦੇ ਹੋ। ਸੋ ਬਹੁਤ ਸਾਰੇ ਲੀਡਰ ਜਿਹੜੇ ਸੈਨੇਟ ਦੇ ਮੈਂਬਰ ਨੇ, ਉਹ ਕਦੀ ਯੂਨੀਵਰਸਿਟੀ ਦੀ ਸੈਨੇਟ ਦੀ ਮੀਟਿੰਗ 'ਚ ਨਹੀਂ ਗਏ ਕਈ ਤਾਂ। ਸੋ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਨੇ ਪੰਜਾਬ ਯੂਨੀਵਰਸਿਟੀ ਨੂੰ ਆਪ ਕਮਜ਼ੋਰ ਕੀਤਾ ਹੈ, ਸਮੇਂ ਸਿਰ ਫੰਡ ਨਹੀਂ ਕੀਤੇ ਗਏ ਤੇ ਅੱਜ ਸਥਿਤੀ ਇਹ ਹੈ ਕਿ ਕੇਂਦਰ ਦੇ ਫੰਡਾਂ ਕਰਕੇ ਯੂਨੀਵਰਸਿਟੀ ਚੱਲ ਰਹੀ ਹੈ। ਬੱਤੀ ਹਜ਼ਾਰ ਦੋ ਸੌ ਉਨੱਤੀ ਤਿੰਨ ਹਜ਼ਾਰ ਦੋ ਸੌ ਉਨੱਤੀ ਕਰੋੜ ਰੁਪਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਹ ਸੌ ਚੌਦਾਂ ਤੋਂ ਬਾਅਦ ਹੁਣ ਤੱਕ ਦਸ ਸਾਲਾਂ 'ਚ ਦਿੱਤਾ ਹੈ। ਪੰਜਾਬ ਸਰਕਾਰ ਨੇ ਦਸ ਸਾਲਾਂ 'ਚ ਛੇ ਸੌ ਕਰੋੜ ਤੋਂ ਵੀ ਘੱਟ ਪੈਸੇ ਦਿੱਤੇ ਹੈ। ਸੱਠ ਪਰਸੈਂਟ ਕੰਟਰੋਲ ਪੰਜਾਬ ਦਾ ਹੈ, ਕੇਂਦਰ ਦਾ ਚਾਲੀ ਪਰਸੈਂਟ ਹੈ। ਕੇਂਦਰ ਪੈਸੇ ਦੇ ਰਿਹਾ ਹੈ ਤੇ ਜੇ ਕੋਈ ਵਿਅਕਤੀ ਪੈਸੇ ਵੱਧ ਦੇ ਰਿਹਾ ਹੈ ਤੇ ਉਹ ਦਖਲ ਵੀ ਵੱਧ ਦਊਗਾ। ਤੇ ਇਹ ਕਹਿੰਦੇ ਜੀ ਯੂਨੀਵਰਸਿਟੀ ਅਸੀਂ ਕਬਜ਼ਾ ਨਹੀਂ ਹੋਣ ਦੇਣਾ, ਜਾਂ ਕੋਈ ਕਿਸੇ ਤੇ ਯੂਨੀਵਰਸਿਟੀ ਨੇ ਕਬਜ਼ਾ ਨਹੀਂ ਕਰਨਾ, ਕੇਂਦਰ ਦੀ ਸਰਕਾਰ ਵੀ ਸਾਡੀ ਹੋਈ ਹੈ। ਨੀਤੀਗਤ ਲੜਾਈ ਬਣਾਉਣੀ ਚਾਹੀਦੀ ਹੈ, ਨਾ ਕਿ ਪੰਜਾਬ ਬੀਜੇਪੀ ਵਰਸਸ ਪਾਰਟੀਆਂ ਦੀ ਲੜਾਈ ਬਣਾਉਣੀ ਚਾਹੀਦੀ ਹੈ। ਉਹੀ ਬਣ ਰਹੀ ਹੈ। ਔਰ ਵਿਦਿਆਰਥੀ ਵਿਦਿਆਰਥੀ ਆਪਣਾ ਅੰਦੋਲਨ ਆਪਣੇ ਦਮ ਤੇ ਕਰਨ ਔਰ ਲੀਡਰਾਂ ਨੂੰ ਬਾਹਰ ਰੱਖਣ ਔਰ ਲੀਡਰ ਇਸ ਅੰਦੋਲਨ ਨੂੰ ਆਪਣੇ ਦਮ ਤੇ ਚਲਾਉਣ ਔਰ ਵਿਦਿਆਰਥੀਆਂ ਦਾ ਸਹਾਰਾ ਨਾ ਲੈਣ। ਸੋ ਭਾਵੇਂ ਪੁਨਰ ਸੁਰਜੀਤ ਹੈ, ਭਾਵੇਂ ਵਾਰਸ ਪੰਜਾਬ ਜਥੇਬੰਦੀ ਹੈ, ਆਪਣੇ ਦਮ ਤੇ ਪੰਜਾਬ ਦੇ ਮੁੱਦਿਆਂ ਨੂੰ ਅਗਰ ਅੱਗੇ ਵਧਾਉਣਗੇ, ਫਿਰ ਤਾਂ ਪੰਜਾਬ 'ਚ ਇਹਨਾਂ ਦੀ ਬੁੱਕਤ ਪਊਗੀ। ਇੱਕ ਸੌ ਸਤਾਰਾਂ ਦਮਦਾਰ ਚਿਹਰੇ, ਭਾਈ ਭਤੀਜਾਵਾਦ ਭੁੱਲ ਜਾਣ, ਇਹ ਚਾਚੇ ਦਾ ਮੁੰਡਾ ਤਾਏ ਦਾ ਮੁੰਡਾ ਭੁੱਲ ਜਾਣ, ਇਹ ਕਿਸੇ ਐਮਪੀ ਦਾ ਮੁੰਡਾ, ਕਿਸੇ ਸਾਬਕਾ ਐਮਪੀ ਦਾ ਮੁੰਡਾ ਜਿਹਦੇ ਨਾਲ ਸਾਬਕਾ ਲੱਗਿਆ ਨਾ, ਉਹ ਇਹ ਕੋਸ਼ਿਸ਼ ਕਰੇ ਵੀ ਮੇਰਾ ਸਾਬਕਾ ਹੀ ਰਹਿ ਜੇ ਪਰ ਮੈਂ ਨਵਾਂ ਚਿਹਰਾ ਲਿਆ ਕੇ ਐਮਐਲਏ ਬਣਾਵਾਂ। ਸੋ ਉਹਨਾਂ ਨੂੰ ਸੰਗਠਨ ਤਕੜਾ ਕਰਨਾ ਪਊਗਾ। ਪੁਨਰ ਸੁਰਜੀਤ ਅਕਾਲੀ ਦਲ ਨੂੰ, ਵਾਰਸ ਪੰਜਾਬ ਦਿਆਂ ਨੂੰ ਨਵੀਂ ਲੀਡਰਸ਼ਿਪ ਭਾਲਣੀ ਪਊਗੀ, ਪੰਥਕ ਕੌਂਸਲ ਦੀ ਅਗਵਾਈ ਮੰਨਣੀ ਪਊਗੀ। ਅਗਰ ਇਹ ਚੀਜ਼ਾਂ ਨਹੀਂ ਕੀਤੀਆਂ ਗਈਆਂ ਤੇ ਉਸ ਪੱਧਰ ਦੇ ਉੱਤੇ ਗੱਲ ਫਿਰ ਨਹੀਂ ਬਣਨੀ, ਕਿਉਂਕਿ ਮੁਕਾਬਲਾ ਬਹੁਤ ਸਖਤ ਹੋ ਗਿਆ, ਪੰਜ ਕੋਣੀ ਮੁਕਾਬਲਾ ਹੋ ਗਿਆ।
ਜੀ
ਤੁਸੀਂ ਦੇਖੋ, ਆਪ ਜਿਹੜੀ ਜਿੱਤੀ ਹੈ ਨਾ, ਆਪ ਕਾਂਗਰਸ ਖਾ ਗਈ। ਕਾਂਗਰਸ ਦੀਆਂ ਵੋਟਾਂ ਜ਼ਮਾਨਤ ਜ਼ਬਤ ਹੋ ਗਈ ਕਾਂਗਰਸ party ਦੀ, ਸੋਲਾਂ ਹਜ਼ਾਰ ਤੋਂ ਕਾਂਗਰਸ party ਘਟ ਗਈ, ਆਪ ਵੱਧ ਗਈ। ਅਕਾਲੀ ਦਲ ਦਾ ਵੋਟ ਲਗਭਗ ਓਨਾ ਕੁ ਹੈ ਸਾਰੇ ਅਕਾਲੀ ਦਲਾਂ ਦਾ। ਬੀਜੇਪੀ ਵੋਟ ਵਧਾ ਗਈ। ਬੀਜੇਪੀ ਬਾਰਾਂ ਸੌ ਮਿਲੀਆਂ ਸੀ ਵੀਹ ਸੌ ਬਾਈ ਚ, ਬੀਜੇਪੀ ਬਾਹਠ ਸੌ ਤਰੇਹਠ ਸੌ ਵੋਟਾਂ ਲੈ ਗਈ। ਬੀਜੇਪੀ ਨੇ ਗੇਨ ਕੀਤਾ ਤਰਨ ਤਾਰਨ ਚੋਂ, ਭਾਵੇਂ ਜਿੱਤੀ aam aadmi party ਹੈ, aam aadmi party ਦੀ ਤਾਂ ਪੰਜਾਹ ਹਜ਼ਾਰ ਸੀ ਬਾਈ ਚ, ਹੁਣ ਉਹ ਰਹਿ ਗਏ ਬਿਆਲੀ ਤਰਤਾਲੀ ਤੇ। ਬੀਜੇਪੀ ਬਾਰਾਂ ਸੌ ਤੋਂ ਬਾਹਠ ਸੌ ਤੇ ਆ ਗਈ। ਇਹ ਅੰਕੜੇ ਛੋਟੇ ਨੇ, ਲੇਕਿਨ ਸਤਾਈ ਦੇ ਵਿੱਚ ਇਹਨਾਂ ਅੰਕੜਿਆਂ ਨੇ ਪ੍ਰਭਾਵ ਦੇਣਾ ਹੈ, ਬਹੁਤ ਵੱਡਾ ਪ੍ਰਭਾਵ ਦੇਣਾ ਹੈ।
ਜੀ ਜੀ
ਸੋ ਇਸ ਕਰਕੇ ਹਰਜੋਤ ਜੀ, ਮੇਰਾ ਇਹ ਮੰਨਣਾ ਹੈ ਕਿ Bhagwant mann ਜ਼ਰੂਰ ਇਹ ਸੀਟ ਜਿੱਤਿਆ, Bhagwant mann ਤਕੜਾ ਬਣਿਆ, ਸਤਾਈ ਚ Bhagwant mann ਦੀ party ਦੀ ਡਿਮਾਂਡ ਬਣਨੀ ਹੈ, ਲੋਕਾਂ ਨੇ ਕੋਸ਼ਿਸ਼ ਕਰਨੀ ਹੈ, ਕਾਂਗਰਸ ਦੇ ਬਾਗੀਆਂ ਨੇ, ਆਪ ਦੇ ਬਾਗੀਆਂ ਨੇ, ਆਪ ਨਹੀਂ ਅਕਾਲੀ ਦਲ ਦੇ ਬਾਗੀਆਂ ਨੇ ਵੀ ਭਗਵੰਤ ਦੀ party ਚਲੇ ਜਾਈਏ। ਤੇ Bhagwant mann ਦੇ ਜਿਹੜੇ ਬਾਗੀ ਹੋਣਗੇ ਜਾਂ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾਣਗੀਆਂ, ਅਗਰ ਉਹਨਾਂ ਨੂੰ ਪੁਨਰ ਸੁਰਜੀਤ ਅਕਾਲੀ ਦਲ ਟਿਕਟਾਂ ਦਊਗਾ, ਅਗਰ ਉਹਨਾਂ ਨੂੰ ਕਾਂਗਰਸ ਟਿਕਟਾਂ ਦਊਗੀ, ਇਹਨਾਂ ਦਾ ਨੁਕਸਾਨ ਹੋਊਗਾ। ਸੋ ਇਸ ਕਰਕੇ ਸਤਾਈ ਚ ਇਸ ਵਾਰ ਬਦਲਾਅ ਦੀ ਲੜਾਈ ਨਹੀਂ ਹੈ, ਪਿਛਲੀ ਵਾਰੀ ਬਦਲਾਅ ਦੀ ਲੜਾਈ ਸੀ, ਇਸ ਵਾਰ ਚਿਹਰਿਆਂ ਦੀ ਲੜਾਈ ਹੈ, ਚੰਗੇ ਚਿਹਰਿਆਂ ਦੀ, ਕਿਉਂਕਿ ਲੋਕ ਹੁਣ ਇਹ ਮੰਨਦੇ ਨੇ ਇਕੱਲੇ ਬਦਲਾਅ ਨਾਲ ਪੰਜਾਬ ਰੰਗਲਾ ਨਹੀਂ ਬਣਨਾ। ਅਗਰ ਇਕੱਲੇ ਬਦਲਾਅ ਨਾਲ ਪੰਜਾਬ ਰੰਗਲਾ ਬਣਨਾ ਹੁੰਦਾ, ਹੁਣ ਤੱਕ Bhagwant mann ਨੇ ਬਣਾ ਦੇਣਾ ਸੀ। Bhagwant mann ਦੀ ਨੀਤ ਖੋਟੀ ਨਹੀਂ ਹੈ, ਲੇਕਿਨ ਉਹ ਵੀ ਪੰਜਾਬ ਨੂੰ ਰੰਗਲਾ ਨਹੀਂ ਬਣਾ ਸਕਿਆ, ਕਿਉਂਕਿ ਪੰਜਾਬ ਰੰਗਲਾ ਬਣਨਾ ਤਜਰਬੇ ਨਾਲ। ਜਿਨ੍ਹਾਂ ਲੋਕਾਂ ਕੋਲੇ ਤਜਰਬਾ ਹੈ, ਜਿਨ੍ਹਾਂ ਲੋਕਾਂ ਕੋਲੇ ਨੀਤੀਆਂ ਤੇ ਕੰਮ ਕਰਨ ਦੀ ਖਾਹਿਸ਼ ਹੈ, ਜਿਨ੍ਹਾਂ ਲੋਕਾਂ ਦੇ ਮਨ 'ਚ ਪੰਜਾਬ ਦੇ ਪ੍ਰਤੀ ਦਰਦ ਹੈ, ਨਾ ਕਿ ਉਹ ਲੋਕਾਂ ਨਾਲ ਪੰਜਾਬ ਰੰਗਲਾ ਬਣਨਾ ਹੈ ਜਿਹੜੇ ਐਮ ਐਲ ਏ ਬਣਨ ਤੋਂ ਬਾਅਦ ਇਹ ਸੋਚਣ ਕਿ ਸਾਡੀ ਕੋਠੀ ਪੈ ਜਾਏ ਛੇਤੀ ਛੇਤੀ, ਅਸੀਂ ਗੱਡੀ ਲੈ ਲਈਏ ਛੇਤੀ ਛੇਤੀ ਨਵੀਂ ਤੇ ਅਸੀਂ ਆਪਣਾ ਘਰ ਭਰ ਲਈਏ। ਉੱਦਾਂ ਦੇ ਸਮਰਪਿਤ ਲੋਕ ਚਾਹੀਦੇ ਨੇ ਜਿਹੜੇ ਸਿਰਫ ਤਨਖਾਹ ਤੇ ਕੰਮ ਕਰਨ ਲਈ ਤਿਆਰ ਹੋਣ ਕਿ ਸਾਨੂੰ ਕੋਈ ਕੋਠੀਆਂ ਜਾਇਦਾਦਾਂ ਨਹੀਂ ਚਾਹੀਦੀਆਂ, ਅਸੀਂ ਇਸ ਤਨਖਾਹ ਤੇ ਕੰਮ ਕਰਨਾ ਹੈ ਤੇ ਅਸੀਂ ਕੁਝ ਇਹੋ ਜਿਹੀਆਂ ਨੀਤੀਆਂ ਬਣਾ ਕੇ ਜਾਣੀਆਂ ਨੇ ਤਾਂ ਕਿ punjabi ਸਾਡੇ ਤੇ ਮਾਣ ਕਰਨ। ਇਸ ਕਰਕੇ ਪੰਜਾਬ 'ਚ ਜਿਹੜੀ ਸਤਾਈ ਦੀ ਲੜਾਈ ਹੈ ਉਹ ਬਹੁਤ ਵੱਖਰੇ ਪੱਧਰ ਦੇ ਉੱਤੇ ਹੋਣੀ ਹੈ।
ਜੀ ਜੀ ਬਿਲਕੁਲ। ਸੋ ਡੱਲਾ ਜੀ, ਜਦੋਂ aam aadmi party ਦੇ ਵਿੱਚ ਵੀ ਲੋਕਾਂ ਨੇ ਵੋਟਾਂ ਪਾ ਕੇ ਜਦੋਂ ਜਿਤਾਇਆ ਸੀ, ਉਦੋਂ ਵੀ ਲੋਕਾਂ ਨੇ ਉਮੀਦ ਤਾਂ ਜਨਤਾ ਨੇ, ਪੰਜਾਬ ਦੀ ਜਿਹੜੀ ਜਨਤਾ ਉਮੀਦ ਇਹੀ ਕੀਤੀ ਸੀ ਕਿ aam aadmi party ਤੋਂ ਕੁਝ ਅਜਿਹੇ ਹੀ ਆਗੂ ਸਾਨੂੰ ਮਿਲਣਗੇ ਜੋ ਆਪਣਾ ਨਿੱਜੀ ਕੋਈ ਪ੍ਰੋਫਿਟ ਫਾਇਦਾ ਨਹੀਂ ਦੇਖਣਗੇ, ਪੰਜਾਬ ਦਾ ਹਿੱਤ ਦੇਖਣਗੇ। ਪਰ ਹੁਣ ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਬਣ ਰਹੀਆਂ, ਤੁਸੀਂ ਕਈ ਪਹਿਲੂਆਂ ਦੇ ਉੱਪਰ ਜੋ ਹੈ ਗੱਲ ਸਾਂਝੀ ਕੀਤੀ ਹੈ। ਫਿਲਹਾਲ ਆਪਾਂ ਸਿਰਫ ਤਰਨ ਤਾਰਨ ਜ਼ਿਮਨੀ ਚੋਣ ਦੇ ਨਤੀਜੇ ਦੀ ਜਦੋਂ ਗੱਲ ਕਰਦੇ ਹਾਂ, ਸਾਫ਼ ਤੌਰ ਤੇ aam aadmi party ਦੀ ਵੱਡੀ ਜਿੱਤ ਜੋ ਹੈ ਹੋਈ ਹੈ, ਉਸ ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਤੌਰ ਤੇ Bhagwant mann ਕਾਫੀ ਦੇਖ ਰਹੇ ਹਾਂ ਤਗੜੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਇੱਕ ਹਿਸਾਬ ਨਾਲ ਅਸੀਂ ਵੀਹ ਸੌ ਸਤਾਈ ਦੇ ਲਈ ਮੁੱਖ ਦਾਅਵੇਦਾਰ ਦੇ ਵਿੱਚ ਵੀ ਸਭ ਤੋਂ ਅੱਗੇ Bhagwant mann ਨੂੰ ਜ਼ਰੂਰ ਦੇਖ ਸਕਦੇ ਹਾਂ ਫਿਲਹਾਲ ਦੀ ਸਥਿਤੀ ਦੇ ਵਿੱਚ। ਪਰ ਮੈਂ ਇੱਥੇ ਇਹ ਵੀ ਗੱਲ ਜ਼ਰੂਰ ਕਰਨਾ ਚਾਹਾਂਗੀ ਕਿ ਇਹਨਾਂ ਸਥਿਤੀਆਂ ਤੋਂ ਕਿਵੇਂ ਦੇਖੀਏ ਕਿ ਜਿਹੜੀ ਹੁਣ ਇਹ ਜਿੱਤ ਹੋਈ ਹੈ, Bhagwant mann ਦੇ ਚਿਹਰੇ ਨੂੰ ਲੈ ਕੇ ਜਿੱਤ ਹੋਈ ਹੈ ਜਾਂ ਫਿਰ aam aadmi party ਦੀਆਂ ਜਿਹੜੀਆਂ ਨੀਤੀਆਂ ਰਹੀਆਂ ਉਸ ਦੀ ਇਸ ਨੂੰ ਅਸੀਂ ਜਿੱਤ ਮੰਨ ਸਕਦੇ ਹਾਂ। ਨਾਲ ਦੀ ਨਾਲ ਡੱਲਾ ਜੀ, ਇਸੇ ਸਵਾਲ ਦੇ ਵਿੱਚ ਮੈਂ ਹੋਰ ਜੋੜਨਾ ਚਾਹੂੰਗੀ ਕਾਂਗਰਸ party ਦੇ ਉੱਪਰ ਵੀ, ਹਾਲਾਂਕਿ ਤੁਸੀਂ ਉਸ ਉੱਪਰ ਵੀ ਗੱਲ ਸਾਂਝੀ ਕੀਤੀ ਹੈ, ਪਰ ਜਿਸ ਤਰ੍ਹਾਂ ਦਾ ਚੋਣ ਨਤੀਜਾ ਰਿਹਾ, ਜਿਸ ਤਰ੍ਹਾਂ ਦੇ ਦਾਅਵੇ ਕਾਂਗਰਸ party ਵੱਲੋਂ ਕੀਤੇ ਜਾ ਰਹੇ ਸੀ, ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਵੱਲੋਂ ਕੀਤੇ ਜਾ ਰਹੇ ਸੀ, ਲੇਕਿਨ ਚੋਣਾਂ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਵਿਵਾਦ ਜੋ ਹੈ ਖੜੇ ਹੋ ਗਏ ਰਾਜਾ ਵੜਿੰਗ ਨੂੰ ਲੈ ਕੇ, ਕਿ ਉਸ ਦਾ ਵੀ ਅਸੀਂ ਦੇਖ ਸਕਦੇ ਹਾਂ ਕਿ ਅਸਰ ਪਿਆ ਚੋਣ ਨਤੀਜਿਆਂ ਦੇ ਉੱਪਰ, ਵੋਟਾਂ ਦੇ ਉੱਪਰ। ਔਰ ਇਸ ਸਭ ਤੋਂ ਬਾਅਦ ਰਾਜਾ ਵੜਿੰਗ ਦਾ ਭਵਿੱਖ ਕਿਵੇਂ ਦੇਖਦੇ ਹੋ? ਕਾਂਗਰਸ party ਵਿੱਚ ਕਿਸ ਤਰ੍ਹਾਂ ਦੇ ਬਦਲਾਅ ਦੀ ਸਥਿਤੀਆਂ ਹੋਰ ਬਣ ਸਕਦੀਆਂ ਨੇ ਤੇ ਉਹ ਸਥਿਤੀਆਂ ਕੀ ਸਤਾਈ ਦੇ ਚੋਣ ਨਤੀਜਿਆਂ ਨੂੰ ਬਦਲ ਸਕਣਗੀਆਂ? ਇਹਨਾਂ ਅਲੱਗ-ਅਲੱਗ ਸੰਭਾਵਨਾਵਾਂ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, Bhagwant mann ਜਿੱਤੇ ਨੇ, ਕੱਲੀਆਂ ਨੀਤੀਆਂ ਕਰਕੇ ਨਹੀਂ ਜਿੱਤੇ। aam aadmi ਪਾਰਟੀਆਂ ਦੀਆਂ ਨੀਤੀਆਂ ਦੀ ਜਿੱਤ ਨਹੀਂ ਹੈ। aam aadmi party ਦੀ ਐਕਸਾਈਜ਼ ਪਾਲਿਸੀ, aam aadmi party ਦੀ ਸ਼ਰਾਬ ਪਾਲਿਸੀ, aam aadmi party ਦੀ ਮਾਈਨਿੰਗ ਪਾਲਿਸੀ, ਬਹੁਤੇ ਸੁਧਾਰ ਨਹੀਂ ਹੋਏ। ਅਠਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ, ਚੰਗਾ ਕੰਮ ਹੈ। ਟੇਲਾਂ ਤੱਕ ਪਾਣੀ ਗਿਆ, ਚੰਗਾ ਕੰਮ ਹੈ। ਮੁਫਤ ਬਿਜਲੀ ਹੈ, ਚੰਗਾ ਕੰਮ ਹੈ। ਹਜ਼ਾਰ ਰੁਪਇਆ ਖਾਤਿਆਂ 'ਚ ਪਾਇਆ ਨਹੀਂ, ਹੋ ਸਕਦਾ ਪਾ ਦੇਣ, ਇੱਕੋ ਵਾਰੀ ਪਾ ਦੇਣਗੇ, ਮੈਨੂੰ ਲੱਗਦਾ ਦਸ ਬਾਰਾਂ ਹਜ਼ਾਰ ਇਕੱਠਾ ਪਾਉਣਗੇ। ਚਲੋ ਉਹ ਵੱਖਰੀ ਸਿਆਸਤ ਹੈ। ਪਰ ਜਿੱਤਣਾ Bhagwant mann ਤਕੜਾ ਹੋਇਆ ਹੈ, ਪਰ ਇਹ ਜਿੱਤ ਨੂੰ ਜੇ ਅਸੀਂ ਬੜੇ ਧਿਆਨ ਨਾਲ ਦੇਖੀਏ ਤੇ aam aadmi party ਕਾਂਗਰਸ ਨੂੰ ਖਾ ਗਈ। ਕਾਂਗਰਸ ਕਿਸੇ ਵੇਲੇ ਅਗਨੀਹੋਤਰੀ ਸਾਹਿਬ ਸੱਠ ਹਜ਼ਾਰ ਵੋਟਾਂ ਲਈਆਂ ਸੀ, ਫਿਰ ਘਟ ਗਏ ਤੀਹ ਹਜ਼ਾਰ ਤੇ ਆ ਗਏ, ਫਿਰ ਕਾਂਗਰਸ ਵੀਹ ਪੱਚੀ ਹਜ਼ਾਰ ਤੇ ਆ ਗਈ ਤੇ ਹੁਣ ਤਾਂ ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ। ਕਾਂਗਰਸ ਦੀ ਜ਼ਮਾਨਤ ਜ਼ਬਤ ਆਪਣੇ ਆਪ 'ਚ ਵੱਡੀ ਗੱਲ ਹੈ। ਮਨਦੀਪ ਸਿੰਘ ਦੀ ਜ਼ਮਾਨਤ ਬਚ ਗਈ, ਕਾਂਗਰਸ ਤੇ ਬੀਜੇਪੀ ਦੋਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਪੰਥਕ ਹਲਕੇ 'ਚ। ਬੀਜੇਪੀ ਨੇ ਫਿਰ ਗੇਨ ਕੀਤਾ ਬਾਰਾਂ ਸੌ ਤੋਂ ਬਾਹਠ ਸੌ। ਕਾਂਗਰਸ ਦਾ ਵੋਟ ਕਿੱਥੇ ਗਿਆ? ਕਾਂਗਰਸ ਦਾ ਵੋਟ ਲੈ ਗਈ aam aadmi party. ਸੋ ਸਤਾਈ 'ਚ ਹੁਣ ਜੇ ਕਾਂਗਰਸ 'ਚ ਬਾਗੀ ਵਧਣਗੇ, ਆਪ ਵੱਲ ਜਾਣਗੇ, ਆਪ ਟਿਕਟਾਂ ਵੀ ਦਊ। ਕਾਂਗਰਸ ਦੀ ਲੀਡਰਸ਼ਿਪ ਦਾ ਕ੍ਰਾਈਸਿਸ ਹੈ। ਰਾਜਾ ਵੜਿੰਗ ਨੇ ਜਿਸ ਤਰ੍ਹਾਂ ਦੀ ਪ੍ਰਧਾਨਗੀ ਕੀਤੀ ਤਰਨਤਾਰਨ ਦੀ ਚੋਣ 'ਚ, ਅਨੁਸੂਚਿਤ ਜਾਤੀਆਂ ਦੇ ਸਾਡੇ ਬੂਟਾ ਸਿੰਘ ਬਾਰੇ ਜਿਹੜੀ ਟਿੱਪਣੀ ਕੀਤੀ ਨਿੰਦਨੀ ਸੀ, ਮਾਫੀ ਮੰਗ ਲਈ, ਪਰ ਕਿਸੇ ਬਾਰੇ ਅਪਸ਼ਬਦ ਬੋਲ ਕੇ ਮਾਫੀ ਮੰਗਣ ਦੇ ਨਾਲ ਤੁਰੰਤ ਗੱਲ ਨਿਬੜਦੀ ਨਹੀਂ। ਹਜੇ ਰਾਜਾ ਵੜਿੰਗ ਨੂੰ ਮੁਕੰਮਲ ਤੌਰ ਤੇ ਮਾਫੀ ਮਿਲੀ ਨਹੀਂ, ਇਹ ਤਾਂ ਪਰਚੇ ਹੋ ਗਏ ਕੋਰਟ ਕਚਹਿਰੀਆਂ ਦੇ ਮਾਮਲੇ ਨੇ। ਜਸਬੀਰ ਗੜੀ ਚਾਹੁੰਦੇ ਨੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਹੋਵੇ, ਉਹਨਾਂ ਨੇ ਤਾਂ ਪੁਲਿਸ ਨੂੰ ਕਿਹਾ ਕਿ ਵੀਹ ਤਰੀਕ ਨੂੰ ਫੇਰ ਰਿਪੋਰਟ ਲੈ ਕੇ ਆਓ। ਰਾਜਾ ਵੜਿੰਗ ਦੀ ਬਿਆਨਬਾਜ਼ੀ ਨੇ ਕਾਂਗਰਸ ਦਾ ਨੁਕਸਾਨ ਕੀਤਾ, ਅਨੁਸੂਚਿਤ ਜਾਤੀਆਂ ਨਾਰਾਜ਼ ਹੈ। ਹੁਣ ਕਾਂਗਰਸ party ਨੂੰ ਬੜਾ ਕੁਝ ਕਰਨਾ ਪੈਣਾ ਹੈ। ਕਾਂਗਰਸ party ਨੇ ਪਹਿਲਾਂ ਚੰਨੀ ਸਾਹਿਬ ਨੂੰ ਬਣਾਇਆ ਸੀ, ਸਿੱਧੂ ਨਾਰਾਜ਼ ਕਰ ਲਿਆ ਲੋਕਲ ਲੀਡਰਸ਼ਿਪ ਨੇ, ਲੋਕਲ ਲੀਡਰਸ਼ਿਪ ਆਪਸ 'ਚ ਲੜ ਰਹੀ ਹੈ। ਸੋ ਕਾਂਗਰਸ ਦਾ ਗ੍ਰਾਫ ਬਹੁਤ ਹੇਠਾਂ ਡਿੱਗਿਆ। ਸੋ ਆਪ ਜਿੰਨੀ ਪੰਜਾਬ 'ਚ ਕਾਂਗਰਸ ਕਮਜ਼ੋਰ ਹੋ ਰਹੀ ਹੈ, ਆਪ ਤਕੜੀ। ਅੱਛਾ, ਤੁਸੀਂ ਸਥਿਤੀਆਂ ਦੇਖੋ, ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਸਭ ਤੋਂ ਵੱਧ ਐਂਟੀ ਇਨਕੰਬੈਂਸੀ ਸੀ ਸੁਖਬੀਰ ਬਾਦਲ ਦੀ, ਸਭ ਤੋਂ ਵੱਧ ਸਿਆਸਤ 'ਚ ਨਾਰਾਜ਼ਗੀ ਸੁਖਬੀਰ ਬਾਦਲ ਪ੍ਰਤੀ ਸੀ, ਉਹ ਹੌਲੀ ਹੌਲੀ ਘਟੀ ਹੈ। ਹੜ੍ਹਾਂ 'ਚ ਸੁਖਬੀਰ ਨੇ ਕੋਈ ਚੰਗੇ ਕੰਮ ਕੀਤੇ ਨੇ, ਉਹ ਘਟੀ ਹੈ, ਕਾਂਗਰਸ ਪ੍ਰਤੀ ਵੱਧ ਗਈ।
ਅੱਜ ਸੁਖਬੀਰ ਬਾਦਲ ਵਿਵਾਦਾਂ 'ਚ ਨਹੀਂ, ਰਾਜਾ ਵੜਿੰਗ ਵਿਵਾਦਾਂ 'ਚ ਹੈ। ਅੱਜ ਸੁਖਬੀਰ ਦੀ ਜ਼ਮਾਨਤ ਨਹੀਂ ਜ਼ਬਤ ਹੋ ਰਹੀ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਰਹੀ ਹੈ। ਮੋੜਾ ਪੈ ਗਿਆ ਸਿਆਸਤ 'ਚ। ਇਸ ਕਰਕੇ ਕਾਂਗਰਸ ਨੂੰ ਬਹੁਤ ਵੱਡੇ ਫੈਸਲੇ ਕਰਨੇ ਪੈਣਗੇ, ਚੰਗੇ ਚਿਹਰੇ ਅੱਗੇ ਲਿਆਉਣੇ ਪੈਣਗੇ। ਸੁਖਬੀਰ ਬਾਦਲ ਨੂੰ ਵੀ ਬਹੁਤ ਮਿਹਨਤ ਕਰਨ ਦੀ ਲੋੜ ਹੈ। ਬੀਬੀ ਸੁਖਵਿੰਦਰ ਰੰਧਾਵਾ ਆਜ਼ਾਦ ਗਰੁੱਪ ਸੀ, ਉਹ ਉਹ ਸ਼ਾਮਲ ਹੋਇਆ ਅਕਾਲੀ ਦਲ 'ਚ। ਉਹਨਾਂ ਦੇ ਪੈਂਤੀ ਚਾਲੀ ਕਹਿੰਦੇ ਸਰਪੰਚ ਸੀ, ਤਾਂ ਅਠਾਈ ਹਜ਼ਾਰ ਤੱਕ ਪਹੁੰਚੇ। ਜ਼ਮਾਨਤ ਨਹੀਂ ਜ਼ਬਤ ਹੋਈ ਅਕਾਲੀ ਦਲ ਦੀ, ਇਹੀ ਸੰਤੋਸ਼ ਵਾਲੀ ਗੱਲ ਹੈ ਅਕਾਲੀ ਦਲ ਲਈ। ਪਰ ਇਸ ਸਥਿਤੀ 'ਚ ਵੀ ਅਕਾਲੀ ਦਲ ਪੰਜਾਬ 'ਚ ਸਰਕਾਰ ਬਣਾ ਜੂ, ਸਤਾਈ 'ਚ ਸੁਫਨਾ ਹੈ। ਸੁਖਬੀਰ ਬਾਦਲ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ। ਔਰ ਅਗਰ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਜਾਣ ਪੰਥਕ ਕੌਂਸਲ ਦੀ ਅਗਵਾਈ 'ਚ, ਜਾਂ ਅਕਾਲੀ ਦਲ ਸਾਰਾ ਇਕੱਠਾ ਹੋ ਜੇ, ਫਿਰ ਅਕਾਲੀ ਦਲ ਤਕੜਾ, ਫਿਰ ਸਰਕਾਰ ਬਣਾ ਸਕਦੇ ਨੇ। ਨਹੀਂ ਤਾਂ ਜਿਹੜੇ ਵਾਰਿਸ ਪੰਜਾਬ ਹੈ, ਪੁਨਰ ਸੁਰਜੀਤ ਅਕਾਲੀ ਦਲ ਹੈ, ਇਹ ਤਕੜੇ ਹੋ ਜਾਣ, ਇਹ ਨੀਤੀਗਤ ਏਜੰਡੇ ਤੇ ਅੱਗੇ ਵਧਣ, ਫਿਰ ਇਹ ਵੀ ਸਰਕਾਰ ਬਣਾ ਸਕਦੇ ਨੇ। ਪਰ Bhagwant mann ਦੀ ਇਸ ਜਿੱਤ ਨੇ Bhagwant mann ਨੂੰ ਸਤਾਈ 'ਚ ਇੱਕ ਨੰਬਰ ਤੇ ਖੜਾ ਕਰਤਾ ਵੀ ਮੁਕਾਬਲਾ ਤੁਹਾਡਾ ਮੇਰੇ ਨਾਲ ਹੈ, ਭਾਵੇਂ ਬੀਜੇਪੀ ਦਾ ਤੇ ਭਾਵੇਂ ਅਕਾਲੀ ਦਲ ਦਾ। ਸ਼ਹਿਰਾਂ 'ਚ ਬੀਜੇਪੀ ਮੈਂ ਅੱਜ ਦੇ ਸਮੇਂ 'ਚ ਨੰਬਰ ਇੱਕ ਤੇ ਮੰਨਦਾ, ਕਾਂਗਰਸ, ਆਪ ਔਰ ਕਾਂਗਰਸ ਔਰ ਬੀਜੇਪੀ ਤਿੰਨਾਂ 'ਚ ਮੁਕਾਬਲਾ ਬਰਾਬਰ ਦਾ ਸ਼ਹਿਰਾਂ ਦੀ ਜਿਹੜੀ ਸਿਆਸਤ ਹੈ ਉਹਦੇ 'ਚ। ਕਿਉਂ? ਕਿਉਂਕਿ ਪੰਜਾਬ 'ਚ ਪੱਚੀ ਤੀਹ ਹਜ਼ਾਰ ਵੋਟ ਹੈ ਜਿਹੜੀ ਉਹ ਗੈਰ punjabi ਹੈ, ਯੂਪੀ ਬਿਹਾਰ ਦੇ ਲੋਕਾਂ ਦੀ ਹੈ। ਬੀਜੇਪੀ ਉੱਥੇ ਕਲੀਨ ਸਵੀਪ ਕਰਦੀ ਹੈ। ਕਾਂਗਰਸ ਦੀਆਂ ਤਾਂ ਬਿਹਾਰ 'ਚ ਪੰਜ ਸੱਤ ਸੀਟਾਂ ਹੀ ਮਸਾਂ ਆਈਆਂ। ਬੀਜੇਪੀ ਔਰ ਆਰਜੇਡੀ ਔਰ ਲਾਲੂ ਦਾ ਨਿਤਿਸ਼ ਯਾਦਵ ਦਾ ਗੱਠਜੋੜ ਦੋ ਸੌ ਪਾਰ ਕਰ ਗਿਆ। ਲਾਲੂ ਪ੍ਰਸਾਦ ਯਾਦਵ ਦੀਆਂ ਪੈਂਤੀ ਛੱਤੀ ਜ਼ਰੂਰ ਆ ਗਈਆਂ, ਪੱਚੀ ਪੱਚੀ ਛੱਬੀ। ਸੋ ਇਹਦਾ ਮਤਲਬ ਹੈ ਕਿ ਦੋ ਸੌ ਤਰਤਾਲੀ ਚੋਂ ਦੋ ਸੌ ਤੋਂ ਵੱਧ ਸੀਟਾਂ ਤਾਂ ਬੀਜੇਪੀ ਗੱਠਜੋੜ ਲੈ ਗਿਆ, ਤੇ ਪੰਜਾਬ 'ਚ ਗੈਰ ਪੰਜਾਬੀਆਂ ਦੀ ਵੋਟ ਸ਼ਹਿਰ 'ਚ ਬੀਜੇਪੀ ਨੰਬਰ ਇੱਕ ਤੇ ਦਾਅਵੇਦਾਰ ਹੈ ਹਾਸਲ ਕਰਨ ਦੇ ਲਈ। ਚੌਵੀ 'ਚ ਸਾਢੇ ਅਠਾਰਾਂ ਪਰਸੈਂਟ ਬੀਜੇਪੀ ਨੂੰ ਆਈਆਂ ਕਿਉਂਕਿ ਗੈਰ ਪੰਜਾਬੀਆਂ ਦੀ ਵੋਟ ਬਹੁਤ ਪਈ। ਹੁਣ Bhagwant mann ਜਿੱਤ ਗਿਆ ਕਿਉਂਕਿ ਉੱਥੇ ਸਿੱਖ ਵੋਟਾਂ ਦਾ ਧਰੁਵੀਕਰਨ ਹੋ ਗਿਆ। ਸਿੱਖ ਵੋਟ ਸੁਖਬੀਰ ਬਾਦਲ ਦੇ ਅਕਾਲੀ ਦਲ ਔਰ ਮਨਦੀਪ ਖਾਲਸਾ 'ਚ ਬਰਾਬਰ ਬਰਾਬਰ ਲਗਭਗ ਵੰਡੀ ਗਈ। ਹਾਲਾਂਕਿ ਅਕਾਲੀ ਦਲ ਦਸ ਹਜ਼ਾਰ ਗਿਆਰਾਂ ਹਜ਼ਾਰ ਵੱਧ ਲੈ ਗਿਆ, ਪਰ ਸਿੱਖ ਵੋਟ ਦਾ ਧਰੁਵੀਕਰਨ ਸੀ, ਉਹ 'ਚ Bhagwant mann ਜਿੱਤ ਗਿਆ। ਸੋ ਸਿੱਖ ਵੋਟ ਦਾ ਧਰੁਵੀਕਰਨ ਔਰ ਇਸੇ ਤਰ੍ਹਾਂ ਕਾਂਗਰਸ ਦੀ ਵੋਟ ਦਾ ਧਰੁਵੀਕਰਨ, ਇਹਦਾ aam aadmi party ਨੂੰ ਫਾਇਦਾ ਹੋ ਰਿਹਾ ਹੈ। ਔਰ ਅਗਰ ਇਹੀ ਸਥਿਤੀਆਂ ਸਤਾਈ ਚ ਬਣੀਆਂ ਪਿੰਡਾਂ 'ਚ, ਤੇ ਉੱਥੇ ਇੱਕ ਨਵਾਂ ਫੈਕਟਰ ਹੈ। ਇੱਥੇ ਤਾਂ Bhagwant mann ਨੂੰ ਹਰਮੀਤ ਸੰਧੂ ਮਿਲ ਗਿਆ। ਹਰ ਸੀਟ ਤੇ Bhagwant mann ਕੋਲੇ ਜੇਤੂ ਕੈਂਡੀਡੇਟ ਸਤਾਈ 'ਚ ਨਹੀਂ ਹੋਣਗੇ, ਇਹ ਵੀ ਅਸੀਂ ਧਿਆਨ ਰੱਖੀਏ। ਸੋ ਇਸ ਕਰਕੇ ਸਤਾਈ 'ਚ ਹਜੇ ਬੜਾ ਦਿਲਚਸਪ ਤੇ ਫਸਵਾਂ ਮੁਕਾਬਲਾ ਹੈ। ਮੈਨੂੰ ਲੱਗਦਾ ਸਤਾਈ 'ਚ ਮੁੱਖ ਮੁਕਾਬਲਾ Bhagwant mann ਤੇ ਬੀਜੇਪੀ ਵਾਲੇ ਪਾਸੇ ਬਣ ਰਿਹਾ ਹੈ। ਅਗਰ ਪੁਨਰ ਸੁਰਜੀਤ ਅਕਾਲੀ ਦਲ ਨੇ ਜਾਂ ਅਕਾਲੀ ਦਲਾਂ ਨੇ ਕੋਈ ਅੰਦੋਲਨ ਨਾ ਛੇੜਿਆ, ਕੌਮ ਨੂੰ ਚੰਗੀ ਅਗਵਾਈ ਨਾ ਦਿੱਤੀ ਔਰ ਚੰਗੇ ਕੈਂਡੀਡੇਟ ਇਹਨਾਂ ਨੇ ਨਾ ਲੱਭੇ ਔਰ ਚੰਗੀ ਕੈਂਡੀਡੇਟਾਂ ਨੂੰ ਟਿਕਟਾਂ ਨਾ ਦਿੱਤੀ।
ਜੀ ਬਿਲਕੁਲ। ਸੋ ਫਿਲਹਾਲ ਜੋ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆਏ ਨੇ, ਉਸ ਤੋਂ ਸਾਰੀਆਂ ਸਿਆਸੀ ਪਾਰਟੀਆਂ ਕੁਝ ਨਾ ਕੁਝ ਆਪਣਾ ਸੇਧ ਲੈ ਕੇ, ਹਾਰ ਦੇ ਜੋ ਹੈ ਮਤਲਬ ਸਮਝ ਕੇ, ਅੱਗੋਂ ਦੀ ਰਣਨੀਤੀ ਬਦਲ ਕੇ ਭਵਿੱਖ ਦੀ ਜੋ ਹੈ ਰਣਨੀਤੀ ਬਣਾਉਣਗੀਆਂ ਵੀਹ ਸੌ ਸਤਾਈ ਦੇ ਲਈ। ਸੋ ਵੇਖਦੇ ਹਾਂ ਅਸੀਂ ਵੀ ਕਿ ਸਮੇਂ ਦੇ ਨਾਲ ਨਾਲ ਸਿਆਸੀ ਪਾਰਟੀਆਂ ਕਿਸ ਤਰ੍ਹਾਂ ਦੇ ਫੇਰ ਬਦਲ ਕਰਦੀਆਂ ਨੇ ਖੁਦ ਨੂੰ ਮਜ਼ਬੂਤ ਬਣਾਉਣ ਦੇ ਲਈ ਪੰਜਾਬ ਦੇ ਵਿੱਚ। ਤੇ ਫਿਲਹਾਲ aam aadmi party ਤਾਂ ਆਪਣੀ ਜਿੱਤ ਦੇ ਜਸ਼ਨ ਮਨਾ ਰਹੀ ਹੈ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ, ਜੋ ਜਿੱਤ ਉਹਨਾਂ ਨੂੰ ਮਿਲੀ ਹੈ। ਡੱਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਖ-ਵੱਖ ਸਥਿਤੀਆਂ ਦੇ ਉੱਪਰ, ਵੱਖ-ਵੱਖ ਪਹਿਲੂਆਂ ਦੇ ਉੱਪਰ, ਸਾਰੀ ਸਿਆਸੀ ਧਿਰਾਂ ਦੇ ਉੱਪਰ ਜੋ ਹੈ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।